ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ, ਕਾਹੇ ਰੇ ਬਨ ਖੋਜਨ ਜਾਈ। ਕਾਹੇ ਦਾ ਮਤਲਬ ਵੀ ਕਾਹਦੇ ਵਾਸਤੇ, ਬਨ ਕਹਿੰਦੇ ਨੇ ਜੰਗਲਾਂ ਵਿੱਚ। ਕਹਿੰਦੇ ਹੇ ਭਾਈ, ਪਰਮਾਤਮਾ ਨੂੰ ਲੱਭਣ ਵਾਸਤੇ ਤੂੰ ਜੰਗਲਾਂ ਵਿੱਚ ਕਿਉਂ ਜਾਂਦਾ ਹੈ? ਕੁਐਸਚਨ ਹੈ ਵੀ ਕੀ ਕਰਨ ਜਾਂਦਾ ਜੰਗਲਾਂ ਵਿੱਚ ਉਸ ਪਰਮਾਤਮਾ ਨੂੰ ਲੱਭਣ ਵਾਸਤੇ, ਜਿਹੜਾ ਪਰਮਾਤਮਾ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਸਰਬ ਨਿਵਾਸੀ ਦਾ ਮਤਲਬ ਹੈ ਹਰ ਥਾਂ 'ਤੇ, ਸਰਬ ਥਾਂ 'ਤੇ ਵਸਣ ਵਾਲਾ। ਅਲੇਪਾ ਕਹਿੰਦੇ ਨੇ ਨਿਰਲੇਪ, ਮਾਇਆ ਦੇ ਪ੍ਰਭਾਵ ਤੋਂ ਸੁਤੰਤਰ। ਭਾਈ ਤੂੰ ਜੰਗਲਾਂ ਵਿੱਚ ਪਰਮਾਤਮਾ ਨੂੰ ਲੱਭਣ ਵਾਸਤੇ ਕਿਉਂ ਜਾਂਦਾ ਹੈ? ਉਹ ਪਰਮਾਤਮਾ ਤਾਂ ਸਭ ਦੇ ਅੰਦਰ ਵਸਦਾ, ਉਹ ਤੇਰੇ ਵਿੱਚ ਵੀ ਹੈ, ਉਹ ਮੇਰੇ ਵਿੱਚ ਵੀ ਹੈ। ਭਾਵ ਵੀ ਉਹ ਹਰੇਕ ਦੇ ਵਿੱਚ ਵਸਣ ਵਾਲਾ ਹੈ ਔਰ ਸਦਾ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਰਹਿੰਦਾ ਹੈ। ਉਹ ਪਰਮਾਤਮਾ ਤੇਰੇ ਨਾਲ ਹੀ ਵਸਦਾ ਜਿਹਨੂੰ ਤੂੰ ਜੰਗਲ ਬਿਆਬਾਨਾਂ ਵਿੱਚ ਲੱਭਦਾ ਫਿਰਦਾ ਹੈ। ਉਹ ਤੇ ਇੱਦਾਂ ਰਹਿੰਦਾ। ਮਹਾਰਾਜ ਉਦਾਹਰਣ ਦਿੰਦੇ ਨੇ, ਪੁਹਪ ਮਧ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ। ਪੁਹਪ ਕਹਿੰਦੇ ਨੇ ਫੁੱਲ ਨੂੰ, ਵਾਸ ਦਾ ਮਤਲਬ ਹੈ ਸੁਗੰਧੀ, ਮੁਕਰ ਕਹਿੰਦੇ ਸ਼ੀਸ਼ਾ, ਛਾਈ ਦਾ ਮਤਲਬ ਅਕਸ, ਆਪਣਾ ਛਾਇਆ। ਕਹਿੰਦੇ ਵੀ ਜਿਵੇਂ ਫੁੱਲ ਵਿੱਚ ਸੁਗੰਧੀ ਵਸਦੀ ਹੈ, ਦੇਖਣ ਨੂੰ ਦਿਖਦੀ ਨਹੀਂ ਪਰ ਉਹ ਫੁੱਲ ਦੇ ਵਿੱਚ ਵਸਦੀ ਹੈ। ਔਰ ਜਿਵੇਂ ਸ਼ੀਸ਼ੇ ਵਿੱਚ ਕਹਿੰਦੇ ਸ਼ੀਸ਼ਾ ਵੇਖਣ ਵਾਲੇ ਦਾ ਅਕਸ ਵਸਦਾ ਹੈ। ਆਪਾਂ ਸ਼ੀਸ਼ਾ ਦੇਖਦੇ ਹਾਂ, ਸ਼ੀਸ਼ਾ ਮੂੰਹ ਦਿਖਾਉਂਦਾ, ਅਕਸ ਦਿਖਾਉਂਦਾ ਹੈ। ਇੱਦਾਂ ਹੀ ਕਹਿੰਦੇ ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਕੋ ਜੋ ਭਾਈ। ਵੀ ਤਿਵੇਂ ਪਰਮਾਤਮਾ ਜਿਹੜਾ ਹੈ ਉਹ ਇੱਕ ਰਸ ਭਾਈ ਸਭਨਾਂ ਦੇ ਅੰਦਰ ਵਸਦਾ ਹੈ, ਉਸ ਨੂੰ ਆਪਣੇ ਹਿਰਦੇ ਵਿੱਚ ਹੀ ਲੱਭੀਏ। ਬਾਹਰ ਭੀਤਰ ਏਕ ਜਾਨੋ, ਇਹੋ ਗੁਰ ਗਿਆਨ ਬਤਾਈ। ਗੁਰੂ ਜੀ ਗਿਆਨ ਦਿੰਦੇ ਹਨ। ਗੁਰੂ ਦਾ ਗਿਆਨ ਕੀ ਹੈ? ਗੁਰੂ ਨੇ ਕੀ ਸੋਝੀ ਦਿੱਤੀ ਹੈ? ਗੁਰੂ ਸਾਹਿਬ ਕਹਿੰਦੇ ਹਨ ਕਿ ਭਾਈ ਆਤਮਿਕ ਜੀਵਨ ਦਾ ਉਪਦੇਸ਼ ਇਹ ਦੱਸਦਾ ਹੈ ਕਿ ਆਪਣੇ ਸਰੀਰ ਦੇ ਅੰਦਰ ਅਤੇ ਆਪਣੇ ਸਰੀਰ ਤੋਂ ਬਾਹਰ, ਭਾਵ ਹਰ ਜਗ੍ਹਾ ਤੇ, ਹਰ ਥਾਂ ਤੇ, ਘਟ ਘਟ ਦੇ ਵਿੱਚ ਇੱਕ ਪਰਮਾਤਮਾ ਨੂੰ ਵਸਦਾ ਸਮਝੋ ਵੀ ਉਹ ਸਾਰੀਆਂ ਜਗ੍ਹਾ ਤੇ ਰਮਿਆ ਹੋਇਆ ਹੈ। ਉਹ ਕਣ ਕਣ ਦੇ ਵਿੱਚ ਹੈ, ਉਹ ਜਰੇ ਜਰੇ ਦੇ ਵਿੱਚ ਹੈ, ਉਹ ਸਾਡੇ ਸਭਨਾਂ ਦੇ ਅੰਦਰ ਵਸਦਾ। ਉਹਨੂੰ ਵਸਦੇ ਨੂੰ ਵੇਖਣ ਦੀ ਕੋਸ਼ਿਸ਼ ਕਰੀਏ। ਜਨ ਨਾਨਕ ਬਿਨ ਆਪ ਚੀਨੈ, ਮਿਟੈ ਨ ਭ੍ਰਮ ਕੀ ਕਾਈ। ਹੇ ਦਾਸ ਨਾਨਕ, ਗੁਰੂ ਤੇਗ ਬਹਾਦਰ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੀ ਮੋਹਰ ਲਾ ਕੇ ਆਖਦੇ ਹਨ ਕਿ ਆਪਣਾ ਆਤਮਿਕ ਜੀਵਨ ਪਰਖਣ ਤੋਂ ਬਿਨਾਂ ਮਨ ਉਤੋਂ ਭਟਕਣਾ ਦਾ ਜਾਲਾ ਦੂਰ ਨਹੀਂ ਹੋ ਸਕਦਾ ਤੇ ਉਤਨਾ ਚਿਰ ਸਰਬ ਵਿਆਪਕ ਪਰਮਾਤਮਾ ਦੀ ਸੂਝ ਨਹੀਂ ਆ ਸਕਦੀ ਜਿੰਨਾ ਚਿਰ ਸਾਡੇ ਉੱਪਰੋਂ ਸਾਡੇ ਅੱਖਾਂ ਤੋਂ ਭਰਮ ਦੇ ਪਰਦੇ ਦੂਰ ਨਹੀਂ ਹੁੰਦੇ। ਭਰਮਾਂ ਤੋਂ ਬਚੋ, ਵਹਿਮਾਂ ਤੋਂ ਬਚੋ। ਅਕਾਲ ਪੁਰਖ ਪਰਮਾਤਮਾ ਸਰਬ ਵਿਆਪਕ ਹੈ, ਉਹ ਸਭਨਾਂ ਦੇ ਵਿੱਚ ਵਸਦਾ ਹੈ। ਹਰ ਇੱਕ ਦੇ ਉਸ ਪਰਮਾਤਮਾ ਦੇ ਨਾਮ ਦੀ ਜੋਤ ਜਗਦੀ ਹੈ। ਉਹਦੀ ਕਿਰਪਾ ਨਾਲ ਆਪਾਂ ਸਾਰੇ ਸੰਸਾਰ ਵਿੱਚ ਵਿਚਰ ਰਹੇ ਹਾਂ, ਉਹਦੀ ਕਿਰਪਾ ਨਾਲ ਤੁਰ ਰਹੇ। ਜੇ ਜੋਤ ਜਗਦੀ ਹੈ ਅੰਦਰ ਪਰਮਾਤਮਾ ਦੀ ਤਾਂ ਆਪਾਂ ਤੁਰੇ ਫਿਰਦੇ ਹਾਂ। ਜਿੱਦਾਂ ਜੋਤ ਬੁਝ ਗਈ ਤੇ ਸਾਧ ਸੰਗਤ ਇਹ ਸਰੀਰ ਜਿਹੜਾ ਇਹ ਰਾਖ ਦੀ ਢੇਰੀ ਬਣ ਜਾਂਦਾ ਹੈ, ਮਿੱਟੀ ਬਣ ਜਾਂਦਾ ਹੈ। ਇਸ ਕਰਕੇ ਮਾਲਕ ਸਾਨੂੰ ਸਮਝਾਉਂਦੇ ਹਨ ਕਿ ਭਾਈ ਸਦਾ ਉਸ ਪਰਮਾਤਮਾ ਨੂੰ ਆਪਣੇ ਅੰਦਰ ਵਸਦਾ ਤੱਕਣ ਦੇ ਲਈ ਆਪਣੇ ਅੰਦਰ ਝਾਤ ਮਾਰੀਏ, ਬਾਹਰ ਤੱਕਦੇ ਨਾ ਫਿਰੀਏ। ਪਰਮਾਤਮਾ ਸਭਨਾਂ ਉੱਪਰ ਮਿਹਰ ਭਰਿਆ ਹੱਥ ਰੱਖੇ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਨਗਰ ਵਿੱਚ ਆਪਸੀ ਪਿਆਰ ਇਤਫਾਕ ਬਣੇ, ਸਰਬੱਤ ਦੇ ਭਲੇ ਦੀ ਅਰਦਾਸ ਤੇ ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨ ਸੰਪੂਰਨਤਾ ਦੀ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵੇ। ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।